ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜੋ ਸੰਵਿਧਾਨ ਦੇ ਵਿੱਚ ਸਾਨੂੰ ਅਧਿਕਾਰ ਦਿੱਤੇ ਨੇ, ਉਹਨਾਂ ਨੂੰ ਪੂਰਨ ਤੌਰ ਤੇ ਕਦੇ ਲਾਗੂ ਹੀ ਨਹੀਂ ਕੀਤਾ।
Audio Jungle.
ਜਦੋਂ ਪੰਜਾਬ ਵਾਸੀਆਂ ਨੇ ਸਾਨੂੰ ਮੌਕਾ ਦਿੱਤਾ ਕੰਮ ਕਰਨ ਦਾ, ਅਸੀਂ ਭਾਗਾਂ ਵਾਲੇ ਹਾਂ।
Audio Jungle. Audio Jungle.
ਸਾਡੀ ਇੰਡੀਆ ਦੇ ਵਿੱਚ ਪਹਿਲੀ ਸਰਕਾਰ ਜਿਹਨੇ ਕੈਬਨਿਟ ਦੇ ਵਿੱਚ ਪਾਸ ਕੀਤਾ ਵੀ ਉੱਥੇ ਬਣਦਾ ਹੱਕ ਜਨਜਾਤੀਆਂ, ਦਲਿਤ ਭਾਈਚਾਰੇ ਨੂੰ ਦਿੱਤਾ ਜਾਵੇ।
Audio Jungle.
ਸੰਵਿਧਾਨ ਦਾ ਸਾਰੀ ਜਿੰਨੇ ਵੀ ਗਰੀਬ ਲੋਕ ਨੇ, ਜਨਜਾਤੀਆਂ ਨੇ, ਦਲਿਤ ਲੋਕ ਨੇ, ਜੇ ਹੱਕ ਬਰਾਬਰ ਦਾ ਨਹੀਂ ਮਿਲਦਾ ਫਿਰ ਉਹਨਾਂ ਨੂੰ ਦੇਸ਼ ਦੀ ਆਜ਼ਾਦੀ ਦਾ ਵੀ ਕੀ ਹੱਕ ਹੈ?
Audio Jungle.
ਮੈਂ ਹੈਰਾਨ ਇਸ ਗੱਲ ਤੇ ਹੁੰਦਾ ਵੀ ਫਿਰ ਸੰਵਿਧਾਨ ਬਣਾਉਣ ਵਾਲੇ ਜਿਨ੍ਹਾਂ ਨੇ ਅੰਦਰੋਂ ਖੁਸ਼ੀਆਂ ਲਈਆਂ, ਸ਼ਹੀਦ ਭਗਤ ਸਿੰਘ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਵੀ ਲਾਭ ਕੋਈ ਹੋਰ ਹੀ ਲੈ ਗਏ।
Audio Jungle. Audio Jungle.
ਅਸੀਂ ਪਿੰਡਾਂ ਦੇ ਵਿੱਚ ਜਦੋਂ ਪੰਜਾਬ ਤੋਂ ਬਾਹਰ ਜਾਂਦੇ ਹਾਂ ਤੇ ਨਫ਼ਰਤ ਹਜੇ ਤੱਕ ਵੀ ਇੱਦਾਂ ਚੱਲਦੀ ਆ।
Audio Jungle.
ਜਿਹੜਾ ਪੰਦਰਾਂ ਸਾਲਾਂ ਤੋਂ ਵੀਹ ਸਾਲਾਂ ਤੋਂ ਲੋਨ ਭਰੇ ਨਹੀਂ ਸਕਦਾ ਗਰੀਬ ਬੰਦਾ, ਮੈਨੂੰ ਦੱਸੋ ਕਿ ਅੱਜ ਬਾਅਦ ਜਾਨ ਦੇ ਦੇਵੇ। ਭੈਣ ਭਰਾਵਾਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਨਾਲ ਇੱਕ ਵਿਸ਼ੇਸ਼ ਮੁੱਦੇ ਤੇ ਰੂਬਰੂ ਹੋਣ ਲੱਗਿਆ, ਜਿਹੜਾ ਮੇਰੇ ਮਨ ਦੇ ਵਿੱਚ ਬਹੁਤ ਦੇਰ ਤੋਂ ਇੱਕ ਦਰਦ ਸੀ, ਜਿਹਨੂੰ ਸਾਡੀ ਪਾਰਟੀ ਨੇ, ਆਮ ਆਦਮੀ ਪਾਰਟੀ, ਉਹਨਾਂ ਦੇ ਕਨਵੀਨਰ ਸਾਡੇ ਅਰਵਿੰਦ ਕੇਜਰੀਵਾਲ ਦੀ ਸੋਚ, ਭਗਵੰਤ ਮਾਨ ਜੀ ਦੀ ਸੋਚ, ਦਿਨ ਰਾਤ ਕੰਮ ਕਰ। ਸਾਡੀ ਸਰਕਾਰ ਸੋਚਦੀ ਸੀ ਅਸੀਂ ਬੇਅੰਤ ਵਾਰ ਕਾਂਗਰਸ ਨੂੰ, ਭਾਜਪਾ ਨੂੰ ਲਿਖ ਕੇ ਵੀ ਦਿੱਤਾ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜੋ ਸੰਵਿਧਾਨ ਦੇ ਵਿੱਚ ਸਾਨੂੰ ਅਧਿਕਾਰ ਦਿੱਤੇ ਨੇ, ਉਹਨਾਂ ਨੂੰ ਪੂਰਨ ਤੌਰ ਤੇ ਕਦੇ ਲਾਗੂ ਹੀ ਨਹੀਂ ਕੀਤਾ। ਤੇ ਜਦੋਂ ਪੰਜਾਬ ਵਾਸੀਆਂ ਨੇ ਸਾਨੂੰ ਮੌਕਾ ਦਿੱਤਾ ਕੰਮ ਕਰਨ ਦਾ, ਅਸੀਂ ਭਾਗਾਂ ਵਾਲੇ ਹਾਂ। ਅਸੀਂ ਬਾਬਾ ਸਾਹਿਬ ਦੀ ਸੋਚ ਨੂੰ ਅੱਗੇ ਲਿਜਾਣ ਲਈ, ਲੋਕਾਂ ਤੱਕ ਲੈ ਕੇ ਜਾਣ ਲਈ, ਲੋਕਾਂ ਦੇ ਹਿੱਤਾਂ ਨੂੰ ਸੁਰੱਖਿਅਤ ਕਰਨ ਖਾਤਰ ਯਤਨ ਕਰ ਰਹੇ ਹਾਂ। ਤੁਸੀਂ ਹੁਣੇ-ਹੁਣੇ ਦੇਖਿਆ ਹੋਊ ਸਾਡੀ ਕੈਬਨਿਟ ਦਾ ਫੈਸਲਾ, ਜਿਹਦੇ ਵਿੱਚੋਂ ਹੈ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪੂਰੀ ਕੈਬਨਿਟ ਨੇ ਫੈਸਲਾ ਲਿਆ ਵੀ ਅਸੀਂ ਜੋ ਐਡਵੋਕੇਟ ਜਨਰਲ ਜਿੰਨੇ ਵੀ ਸਾਡੇ ਸਰਕਾਰ ਵੱਲੋਂ ਨੋਮੀਨੇਟ ਹੁੰਦੇ ਨੇ, ਪੂਰੇ ਭਾਰਤ ਦੇ ਵਿੱਚ ਉਹਨਾਂ ਦੀ ਜਿਹੜੀ ਟੀਮ ਬਣਦੀ ਆ, ਕੋਈ ਰਿਜ਼ਰਵੇਸ਼ਨ ਨਹੀਂ ਸੀ। ਅਸੀਂ ਹੈਰਾਨ ਆ ਵੀ ਬਾਕੀ ਸੰਵਿਧਾਨ 'ਚ ਹੋਰ ਡਿਪਾਰਟਮੈਂਟਾਂ 'ਚ ਰਿਜ਼ਰਵੇਸ਼ਨ ਲਾਗੂ ਕੀਤੀ ਜਾਂਦੀ, ਪਰ ਐਡਾ ਵੱਡਾ ਡਿਪਾਰਟਮੈਂਟ ਦੇ ਵਿੱਚ ਕੋਈ ਰਿਜ਼ਰਵੇਸ਼ਨ ਨਹੀਂ। ਆ ਕਾਂਗਰਸ ਦੇ ਰਾਜ 'ਚ, ਅਕਾਲੀ ਦਲ ਦੇ ਰਾਜ ਦੇ ਵਿੱਚ, ਬਾਕੀ ਸਟੇਟਾਂ ਦੇ ਵਿੱਚ ਕੋਈ ਰਿਜ਼ਰਵੇਸ਼ਨ ਨਹੀਂ। ਸਾਡੀ ਇੰਡੀਆ ਦੇ ਵਿੱਚ ਪਹਿਲੀ ਸਰਕਾਰ ਜਿਹਨੇ ਕੈਬਨਿਟ ਦੇ ਵਿੱਚ ਪਾਸ ਕੀਤਾ ਵੀ ਉੱਥੇ ਬਣਦਾ ਹੱਕ ਜਨਜਾਤੀਆਂ, ਦਲਿਤ ਭਾਈਚਾਰੇ ਨੂੰ ਦਿੱਤਾ ਜਾਵੇ, ਤੇ ਉਹਨਾਂ ਦੀ ਜਿਹੜੀ ਸ਼ਰਤ ਸੀ ਉਸ ਨੂੰ ਘਟਾ ਕੇ ਅੱਧਾ ਕੀਤਾ ਗਿਆ। ਵੀਹ ਲੱਖ, ਪੰਦਰਾਂ ਲੱਖ ਤੋਂ ਸਾਢੇ ਸੱਤ ਲੱਖ ਕੀਤੀ, ਜਿੱਥੇ ਪੰਜ ਲੱਖ ਸੀ ਢਾਈ ਲੱਖ ਕੀਤੀ। ਅਸੀਂ ਉਸ ਦੀ ਸ਼ਰਤ ਵੀ ਨਰਮ ਕੀਤੀ, ਕੋਈ ਬਹੁਤ ਸਾਰੀਆਂ ਪੋਸਟਾਂ ਖਾਲੀ ਰਹਿੰਦੀਆਂ ਸੀ। ਤੇ ਹੁਣ ਜੇ ਸੰਵਿਧਾਨ ਦਾ ਸਾਰੀ ਜਿੰਨੇ ਵੀ ਗਰੀਬ ਲੋਕ ਨੇ, ਜਨਜਾਤੀਆਂ ਨੇ, ਦਲਿਤ ਲੋਕ ਨੇ, ਜੇ ਹੱਕ ਬਰਾਬਰ ਦਾ ਨਹੀਂ ਮਿਲਦਾ, ਫਿਰ ਉਹਨਾਂ ਨੂੰ ਦੇਸ਼ ਦੀ ਆਜ਼ਾਦੀ ਦਾ ਵੀ ਕੀ ਲਾਭ ਮਿਲਣਾ? ਪਝੱਤਰ ਸਾਲਾਂ ਤੋਂ ਵੀ ਵੱਧ ਸਮਾਂ ਲੰਘ ਗਿਆ, ਅੱਜ ਤੱਕ ਮੈਨੂੰ ਇਸ ਗੱਲ ਦੇ ਵਿੱਚ ਬੜੀ ਦੁੱਖ ਲੱਗ ਰਿਹਾ ਵੀ ਸਾਡੇ ਮਾਣਯੋਗ ਸਭ ਤੋਂ ਉੱਚ ਨਿਆਂ ਆਧੀਸ਼ ਜਿੱਥੇ ਕਿ ਸੁਪਰੀਮ ਕੋਰਟ, ਉਹਦੇ ਵਿੱਚ ਨਾ ਮਾਤਰ ਕੋਈ ਜਨਜਾਤੀਆਂ ਦਾ ਜੱਜ ਬਣਿਆ ਹੋਇਆ ਸੀ। ਚੀਫ ਜਸਟਿਸ ਤਾਂ ਸ਼ਾਇਦ ਮੈਂ ਗਲਤੀ ਤੇ ਨਾ ਹੋਵਾਂ, ਕੋਈ ਬਣਿਆ ਹੀ ਨਹੀਂ। ਮੈਂ ਇਹੀ ਗੱਲ ਸਾਡੇ ਹੁਣ ਤੱਕ ਜਿਹੜੇ ਕਾਂਗਰਸ ਦੇ ਜਿਹੜੇ ਉੱਪਰੋਂ ਉੱਪਰੋਂ ਹੇਜ ਕਰਦੇ ਆ ਵੀ ਅਸੀਂ ਤਾਂ ਦਲਿਤਾਂ ਦੇ ਲਈ, ਜਨਜਾਤੀਆਂ ਦੇ ਲਈ ਕੰਮ ਕਰਦੇ ਆ, ਤੇ ਅੱਜ ਤੱਕ ਦੋਨੋਂ ਸਰਕਾਰਾਂ ਭਾਜਪਾ ਤੇ ਕਾਂਗਰਸ ਨੇ ਕੋਈ ਇਹਨਾਂ ਦੇ ਹੱਕ ਦੇ ਵਿੱਚ ਕੰਮ ਨਹੀਂ ਕਰਿਆ। ਤੇ ਉਹ ਕੋਈ ਵਿਅਕਤੀ ਤਦੇ ਉੱਚਾ ਜਾਊਗਾ ਜੇ ਉਸ ਨੂੰ ਸਪੋਰਟ ਮਿਲੇਗੀ। ਕੀ ਭਾਰਤ ਦੇ ਵਿੱਚ ਕੋਈ ਜਨਜਾਤੀ ਤੇ ਕੋਈ ਦਲਿਤਾਂ ਦੇ ਵਿੱਚੋਂ ਯੋਗ ਵਿਅਕਤੀ ਹੈ?
C.
ਜਿਹੜੇ ਸੰਵਿਧਾਨ ਦਾ ਨਿਰਮਾਣ ਕਰਨ ਵਾਲਾ ਬੱਤੀ ਡਿਗਰੀਆਂ ਹਾਸਲ ਕਰਕੇ ਚੇਅਰਮੈਨ ਬਣਿਆ ਹੋਵੇ, ਅੱਜ ਉਸ ਦੇ ਸੋਚ ਦੇ ਵਿੱਚੋਂ ਇੱਕ ਵੀ ਜਨਜਾਤੀ ਦਲਿਤ ਦੇ ਵਿੱਚੋਂ ਜੱਜ ਨਹੀਂ ਬਣੇ। ਹਾਈ ਕੋਰਟ ਦੇ ਵਿੱਚ ਦੇਖ ਲਓ, ਫਿਰ ਜਿਹੜੇ ਸਾਡੇ ਸਰਕਾਰਾਂ ਦੇ ਐਡਵੋਕੇਟ ਜਨਰਲ ਦੀ ਜਿਹੜੀ ਟੀਮ ਬਣਦੀ ਹੈ, ਉਹਦੇ ਵਿੱਚ ਤਾਂ ਰਿਜ਼ਰਵੇਸ਼ਨ ਤਾਂ ਸਰਕਾਰ ਦੀ ਸਿੱਧੀ ਹੀ ਮਰਜ਼ੀ ਸੀ ਕਿ ਦੇ ਹੀ ਸਕਦੇ ਸੀ, ਉਹ ਵੀ ਨਹੀਂ ਦਿੱਤੀ।
Was what?
ਤੇ ਮੈਂ ਹੈਰਾਨ ਇਸ ਗੱਲ ਤੇ ਹੁੰਦਾ ਵੀ ਫਿਰ ਸੰਵਿਧਾਨ ਬਣਾਉਣ ਵਾਲੇ ਜਿਨ੍ਹਾਂ ਨੇ ਅੰਦਰੋਂ ਖੁਸ਼ੀਆਂ ਲਈਆਂ, ਸ਼ਹੀਦ ਭਗਤ ਸਿੰਘ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਵੀ ਲਾਭ ਕੋਈ ਹੋਰ ਹੀ ਲੈ ਗਏ। ਕਿੰਨੇ ਡਿਪਾਰਟਮੈਂਟਾਂ ਦੇ ਵਿੱਚ ਤੁਸੀਂ ਦੇਖਿਓ, ਜਿਹੜੇ ਟੌਪ ਦੀਆਂ ਇੰਡੀਆ ਦੀਆਂ ਪੋਸਟਾਂ ਨੇ, ਉਹਨਾਂ ਦੇ ਵਿੱਚ ਕਦੇ ਵੀ ਪਰਸੈਂਟੇਜ ਕੱਢ ਕੇ ਵੇਖ ਲਿਓ, ਫਿਰ ਤੁਹਾਨੂੰ ਪਤਾ ਲੱਗ ਜੂ। ਜੇ ਦਲਿਤਾਂ ਦੇ ਵਿੱਚ ਯੋਗਤਾ ਦੀ ਕਮੀ ਹੁੰਦੀ ਵੀ Baba Saheb Ambedkar ਨੂੰ ਚੇਅਰਮੈਨ ਕਿਉਂ ਬਣਾਇਆ?
I
ਜੇ ਇਹਨਾਂ ਚੋਂ ਕੋਈ ਵੱਧ ਪੜ੍ਹਿਆ ਲਿਖਿਆ ਤੇ ਬਣਾ ਦਿੰਦਾ ਸੰਵਿਧਾਨ। ਬਾਬਾ ਸਾਹਿਬ ਦਾ ਜਿਹੜਾ ਸੁਪਨਾ ਉਹ ਹਜੇ ਤੱਕ ਅਧੂਰਾ। ਤੇ ਅੱਜ ਤੁਸੀਂ ਵੇਖੋ ਵੀ ਭਾਰਤ ਦਾ ਸਭ ਤੋਂ ਫਸਟ ਨਾਗਰਿਕ ਰਾਸ਼ਟਰਪਤੀ ਅੰਦਰ। ਦੇਖੋ, ਅਸੀਂ ਕਦੇ ਧਾਰਮਿਕ ਸਥਾਨ ਨੂੰ ਬੁਰਾ ਨਹੀਂ ਕਿਸੇ ਨੂੰ ਮੰਨਦੇ। ਮੈਂ ਕਹਿੰਦਾ ਕੋਈ ਧਾਰਮਿਕ ਸਥਾਨ ਬਣੇ, ਉਦੋਂ ਵਧੀਆ ਹੋਰ ਬਣੇ, ਸਾਰੇ ਲੋਕ ਜਾਣ। ਤੇ ਸਾਡੇ ਰਾਸ਼ਟਰਪਤੀ ਸਾਹਿਬਾਂ ਨੂੰ ਉੱਥੇ ਸੱਦਾ ਵੀ ਨਹੀਂ ਦਿੱਤਾ ਗਿਆ। ਕਿੰਨਾ ਭਾਰਤ ਦੇ ਵਿੱਚ ਮੈਂ ਸਮਝਦਾ ਕਿੰਨਾ ਵੱਡਾ ਇੱਕ ਸਾਡਾ ਭਾਈਚਾਰਾ, ਉਹਨਾਂ ਦੇ ਦਿਲਾਂ ਤੇ ਦਿਮਾਗ ਤੇ ਕੀ ਬੀਤਦੀ ਹੋਊ ਵੀ ਅਸੀਂ ਆਜ਼ਾਦ ਰਾਸ਼ਟਰਪਤੀ ਨੂੰ ਵੀ ਕਿਤੇ ਜਾਣ ਦੀ ਆਗਿਆ ਲੈਣੀ ਪਊਗੀ। ਰਾਸ਼ਟਰਪਤੀ ਦਾ ਉਪਾਧੀ ਕਿੱਡੀ ਵੱਡੀ ਹੁੰਦੀ, ਉਦੋਂ ਪਹਿਲਾਂ ਵੀ ਐਗਜ਼ਾਮਪਲ ਆਈਆਂ ਨੇ। ਇਹ ਜਿਹੜੇ ਹਜੇ ਤੱਕ ਨਫ਼ਰਤਾਂ ਦਿਮਾਗਾਂ ਦੇ ਵਿੱਚ ਇਹ ਭਾਜਪਾ ਵਾਲਿਆਂ ਦੇ, ਇਹ ਜਿਹੜੇ ਕਾਂਗਰਸ ਦੇ ਹਜੇ ਤੱਕ ਮੋਢੀ ਆਪਰੇਟਰ ਕਰਨ ਵਾਲੇ ਨੇ ਜਿਹੜੇ ਪਾਰਟੀਆਂ ਨੂੰ, ਉਹਨਾਂ ਦੇ ਦਿਮਾ ਦਿਮਾਗਾਂ ਦੇ ਵਿੱਚੋਂ ਗਈ ਨਹੀਂ।
B.
ਉਹ ਤਾਂ ਬਾਬਾ ਸਾਹਿਬ ਨੇ ਅਧਿਕਾਰ ਦੇ ਦਿੱਤਾ ਇਹ ਵੋਟਾਂ ਦਾ। ਮੈਨੂੰ ਲੱਗਦਾ ਵੀ ਜੇ ਕਿਤੇ ਇਹਨਾਂ ਨੇ ਕਿਤੇ ਸੰਵਿਧਾਨ ਬਣਾਇਆ ਹੁੰਦਾ, ਹੋ ਸਕਦਾ ਵੀ ਇਹ ਸਾਡੇ ਤੋਂ ਇਹ ਦਲਿਤ ਲੋਕਾਂ ਦੀ ਵੋਟ ਵੀ ਨਾ। ਦੇਸ਼ ਆਜ਼ਾਦ ਹੋਣ ਦੇ ਵਿੱਚ ਕਿੰਨਾ ਕਿੰਨਾ ਲੋਕਾਂ ਨੇ ਸ਼ਹੀਦੀਆਂ ਕੁਰਬਾਨੀਆਂ ਦਿੱਤੀਆਂ। ਪੰਜਾਬੀਆਂ ਦਾ ਸਭ ਤੋਂ ਵੱਡਾ ਰੁਤਬਾ ਦੇਸ਼ ਨੂੰ ਆਜ਼ਾਦ ਕਰਾਉਣਾ। ਤੇ ਸਾਡੇ ਪੰਜਾਬ ਦੇ ਨਾਲ ਅੱਜ ਤੱਕ ਕਾਂਗਰਸ ਨੇ ਕੀ ਕੀਤਾ, ਭਾਜਪਾ ਵਾਲੇ ਕੀ ਕਰ ਰਹੇ ਨੇ? ਸਾਡੇ ਉਹ ਹਾਲਾਤਾਂ ਤੋਂ ਕੌਣ ਨਹੀਂ ਜਾਣੂ। ਤੇ ਮੈਨੂੰ ਕਿਉਂਕਿ ਬੇਅੰਤ ਵਾਰ ਬੱਚਿਆਂ ਨੂੰ ਪੜ੍ਹਾਉਣ ਲੱਗਿਆ, ਕਿਤੇ ਸਭਾ ਦੇ ਵਿੱਚ ਸੰਬੋਧਨ ਕਰਨ ਲੱਗਿਆ, ਕਈ ਵਾਰ ਮਨ ਨੂੰ ਰੋਣ ਆਉਂਦਾ ਵੀ ਹਜੇ ਤੱਕ ਇਸ ਤਰ੍ਹਾਂ ਦੀ ਹਾਲਤ। ਅਸੀਂ ਪਿੰਡਾਂ ਦੇ ਵਿੱਚ ਜਦੋਂ ਪੰਜਾਬ ਤੋਂ ਬਾਹਰ ਜਾਂਦੇ ਹਾਂ ਤੇ ਨਫ਼ਰਤ ਹਜੇ ਤੱਕ ਵੀ ਇੱਦਾਂ ਚੱਲਦੀ ਆ। ਮੈਂ ਆਪਣੀ ਇੱਕ ਐਗਜ਼ਾਮਪਲ ਛੋਟੀ ਜਿਹੀ ਦਿੰਦਾ ਕਿ ਮੈਂ ਸਾਡੀਆਂ ਲੜਕੀਆਂ ਦਾ ਟੂਰ ਲੈ ਕੇ ਗਿਆ ਤੇ ਉਹ ਬੱਚੇ ਕਹਿੰਦੇ ਪਾਣੀ ਪੀਣਾ, ਅਸੀਂ ਖੜ੍ਹ ਕੇ ਪਾਣੀ ਪੀਣ ਲੱਗੇ ਠੰਡੇ। ਮੈਂ ਇੱਕ ਘੜੇ ਨੂੰ ਹੱਥ ਲਾ ਲਿਆ, ਉਹ ਜਿਹੜਾ ਉਹ ਛੋਟਾ ਜਿਹਾ ਹੋਟਲ ਸੀ ਉਹਦਾ ਮਾਲਕ ਮੈਨੂੰ ਗਾਲਾਂ ਕੱਢਦਾ ਆਵੇ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਮੇਰਾ ਘੜਾ ਭਿੱਟ ਦਿੱਤਾ। ਦੋਸਤੋ, ਇਹ ਤਾਂ ਮਹਾਰਾਜ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ, ਗੁਰੂ ਰਵਿਦਾਸ ਜੀ ਦੀ ਕਿਰਪਾ, ਜਿਨ੍ਹਾਂ ਨੇ ਦੱਸਿਆ ਗਿਆਨ ਸਭ ਤੋਂ ਵੱਡਾ। ਕਿਸੇ ਭੇਸ ਦੇ ਵਿੱਚ ਰਹਿਣ ਨਾਲ ਕੋਈ ਵਿਦਵਾਨ ਨਹੀਂ ਹੋ ਜਾਂਦਾ। ਤੇ ਸ਼ਹੀਦ ਭਗਤ ਸਿੰਘ ਇਹ ਗੱਲ ਲਿਖਦਾ ਸੀ ਵੀ ਗੋਰਿਆਂ ਤੋਂ ਤਾਂ ਆਜ਼ਾਦੀ ਮਿਲ ਜੂ, ਜਿਹੜੇ ਕਾਲੇ ਅੰਗਰੇਜ਼ ਨੇ ਇਹਨਾਂ ਤੋਂ ਬਹੁਤ ਮੁਸ਼ਕਲ। ਸਾਡੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਜੀ ਕੱਲੇ ਕੱਲੇ ਖੇਤਰ ਦੇ ਵਿੱਚ ਕੰਮ ਕਰਨ ਦਾ ਯਤਨ ਕਰ ਰਹੇ। ਵੱਡੇ ਵੱਡੇ ਲੋਨਾਂ ਦੇ ਵਿੱਚ ਵੱਡੀਆਂ ਵੱਡੀਆਂ ਕੰਪਨੀਆਂ ਡਿਫਾਲਟ ਹੋ ਜਾਂਦੀਆਂ ਨੇ, ਦੇਸ਼ਾਂ ਤੋਂ ਵਿਦੇਸ਼ਾਂ 'ਚ ਭੱਜ ਕੇ ਵੀ ਗਏ ਨੇ। ਸਾਡੀ ਪਹਿਲੀ ਸਰਕਾਰ ਆ ਪੰਜਾਬ ਦੇ ਵਿੱਚ ਵੀ ਜਿਨ੍ਹਾਂ ਨੇ ਦਲਿਤ ਭਰਾਵਾਂ ਦੇ ਪਿਛਲੇ ਇੱਕ ਸਾਲ ਤੋਂ ਪਹਿਲਾਂ ਟੋਟਲ ਵਿਆਜ ਜੋ ਰਕਮ ਸੀਗੀ ਉਹ ਸਾਰੀ ਸਮੇਤ ਵਿਆਜ ਖਤਮ ਕੀਤੀ, ਟੋਟਲ ਲੋਨ ਮਾਫ ਕੀਤੇ। ਜਿਹੜਾ ਪੰਦਰਾਂ ਸਾਲਾਂ ਤੋਂ ਵੀਹ ਸਾਲਾਂ ਤੋਂ ਲੋਨ ਭਰੇ ਨਹੀਂ ਸਕਦਾ ਗਰੀਬ ਬੰਦਾ, ਮੈਨੂੰ ਦੱਸੋ ਕਿ ਇਸ ਤੋਂ ਬਾਅਦ ਜਾਨ ਦੇ ਦੇਵੇ। ਤੇ ਮੈਂ ਆਸ ਕਰਦਾ ਵੀ ਜਿਹੜੇ ਜਿੰਨੀ ਦੇਰ ਤੱਕ ਅਸੀਂ Baba Saheb Ambedkar ਜੀ ਦਾ ਸੁਪਨਾ ਸਾਕਾਰ ਨਹੀਂ ਕਰਦੇ, ਸਾਡੀ ਸਰਕਾਰ ਉਨੀ ਦੇਰ ਤੱਕ ਦਿਨ ਰਾਤ ਕੰਮ ਕਰਦੀ ਰਹੇ।
ਤੇ ਮੈਂ ਅੱਜ ਦੁਬਾਰਾ ਫੇਰ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਧੰਨਵਾਦ ਕਰਦਾ, ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਸਦਕਾ ਅਸੀਂ ਪੰਜਾਬ ਦੇ ਵਿੱਚ ਦਲਿਤ ਭਾਈਚਾਰੇ ਨੂੰ ਬਣਦਾ ਹੱਕ ਦਿਵਾਉਣ ਦੇ ਵਿੱਚ ਕਾਮਯਾਬ ਹੋ ਰਹੇ ਹਾਂ। ਹਜੇ ਯਤਨ ਸਾਡੇ ਜਾਰੀ। ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। Thank you. ਸਕੂਲਾਂ ਦੇ ਪ੍ਰੋਗਰਾਮ ਸੀਗੇ ਤੇ ਮੈਂ ਡਿਪਾਰਟਮੈਂਟ ਤੋਂ ਇਸ ਦੀ ਜਾਣਕਾਰੀ ਲੈ ਕੇ ਜੋ
ਜੀ। ਪੰਜਾਹ ਸੱਠ ਸਾਲਾਂ ਤੋਂ ਕੋਈ ਇੱਕ ਜਗ੍ਹਾ ਤੇ ਬੈਠਾ, ਉਸ ਨੂੰ ਉਜਾੜਨਾ ਸਹੀ ਹੈ ਜਾਂ ਥਾਂ ਵੱਟੇ ਥਾਂ ਦੇਣਾ ਸਹੀ ਹੈ ਜੀ?
ਮੈਨੂੰ ਅਜੇ ਨੀਤੀ ਦਾ ਨਹੀਂ ਪਤਾ ਲੱਗਿਆ ਵੀ ਕਿਹੜੇ ਡਿਪਾਰਟਮੈਂਟ ਨੇ ਕਿਸ ਨੇ ਕੀ ਕਾਰਵਾਈ ਕੀਤੀ, ਤੇ ਥੋੜ੍ਹੇ ਚਿਰ ਤੋਂ ਬਾਅਦ ਹੀ ਮੈਂ ਇਸ ਦੇ ਬਾਰੇ ਪਤਾ ਕਰਕੇ ਜੇ ਕਿਤੇ ਕੋਈ ਵੀ ਡਿਪਾਰਟਮੈਂਟ ਧੱਕਾ ਕਰਦਾ ਹੋਊ ਤੇ ਉਸ ਨੂੰ ਮੈਂ ਰੋਕਣ ਦਾ ਯਤਨ ਕਰੂੰ।
ਜੀ।
ਸਰ, ਪ੍ਰਤਾਪ ਸਿੰਘ ਬਾਜਵੇ ਬਾਰੇ ਮਤਲਬ ਕਿ ਜਿਹੜਾ ਸਰਕਾਰ ਨੇ ਲੋਕਾਂ ਦੀ ਰਾਏ ਆ ਵੀ ਜ਼ਿਆਦਾ ਮਤਲਬ ਸਖਤੀ ਕੀਤੀ ਹੈ, ਜਿਹੜੀ ਕਿ ਆਮ ਜਨਰਲੀ ਬਿਆਨ ਦਿੱਤਾ ਉਹਨਾਂ ਨੇ, ਕੋਈ ਬੜਾ ਕੋਈ ਜੁਰਮ ਨਹੀਂ ਕੀਤਾ ਜੀ, ਕੀ ਕਹਿਣਾ ਚਾਹੁੰਦੇ?
ਇਹ ਦੋਸਤੋ, ਮੈਂ ਇਸ ਬਾਰੇ ਕੱਲ੍ਹ ਵੀ ਅਸੀਂ ਉੱਥੇ ਸਾਡਾ ਪ੍ਰੋਟੈਸਟ ਸੀ। ਜਰਨਲੀ ਤੁਹਾਡੇ ਸਹੇ ਸੁਭਾਅ ਕਹੇ ਸ਼ਬਦ ਕਿੰਨੇ ਲੋਕਾਂ ਦੀ ਜਾਨ ਲੈ ਸਕਦੇ ਨੇ, ਇਸ ਦਾ ਕਿਸੇ ਨੂੰ ਇਲਮ ਨਹੀਂ ਹੁੰਦਾ। ਉੱਨੀ ਸੌ ਸੰਤਾਲੀ ਦੀ ਜਦੋਂ ਵੰਡ ਹੋਈ, ਆਪਣੇ ਕਾਂਗਰਸ ਦੇ ਇੱਕ ਵੱਡੇ ਲੀਡਰ ਨੇ ਛੋਟਾ ਜਿਹਾ ਬਿਆਨ ਦਿੱਤਾ ਸੀ, ਵੀਹ ਲੱਖ ਲੋਕ ਮਾਰੇ ਗਏ ਤੇ ਹਿੰਦੂ, ਸਿੱਖ, ਮੁਸਲਮਾਨ। ਜਿਹੜੇ ਲੀਡਰ ਹੁੰਦੇ ਨੇ ਉਹਨਾਂ ਦਾ ਇੱਕ ਇੱਕ ਸ਼ਬਦ ਦਾ ਮਹੱਤਵ ਹੁੰਦਾ। ਉਹ ਸਮਾਜ ਨੂੰ ਸੇਵਾ ਕਰਨ ਲਈ, ਵਸਾਉਣ ਲਈ ਹੁੰਦੇ ਨੇ, ਭਵਿੱਖ ਲਈ ਹੁੰਦੇ ਨੇ, ਉਹਨਾਂ ਨੂੰ ਉਜਾੜਨ ਲਈ ਨਹੀਂ। ਪ੍ਰਤਾਪ ਸਿੰਘ ਬਾਜਵਾ ਜੀ ਨੇ ਜੋ ਬਿਆਨ ਦਿੱਤਾ, ਉਹਦੇ ਨਾਲ ਸਾਡੀ ਪੰਜਾਬ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੁੰਦਾ। ਜਿਹੜਾ ਡਰ ਦਾ ਮਾਹੌਲ ਆ, ਵਪਾਰੀ ਕਿਵੇਂ ਆਊਗਾ? ਵਪਾਰੀ ਨਹੀਂ ਆਊਗਾ ਤਾਂ ਪੰਜਾਬ ਦੀ ਆਰਥਿਕਤਾ ਤੇ ਕੀ ਹਾਲ ਆਊਗਾ? ਜੇ ਆਰਥਿਕਤਾ ਉਹਦੀ ਪੰਜਾਬ ਦੀ ਡਾਊਨ ਹੁੰਦੀ ਹੈ ਤਾਂ ਬੇਰੁਜ਼ਗਾਰੀ ਵੱਧਦੀ ਹੈ, ਬੇਰੁਜ਼ਗਾਰੀ ਵੱਧਦੀ ਹੈ, ਨਸ਼ੇ ਵਧਣਗੇ। ਤੁਸੀਂ ਇੱਕ ਬਿਆਨ ਦੀ ਵਿਆਖਿਆ ਕਰਕੇ ਦੇਖੋ ਸਾਡੇ ਤੇ ਅਸਰ ਕੀ ਉਹਦਾ।
ਸਰ, ਇੱਕ ਬਿਆਨ ਨੇ ਜਿਹੜੇ ਵੱਡੇ ਵੱਡੇ ਇਲੈਕਸ਼ਨਾਂ 'ਚ ਦਿੱਤੇ ਜਾਂਦੇ ਨੇ ਵੀ ਅਸੀਂ ਪਬਲਿਕ ਦੇ ਲਈ ਆਹ ਕਰਾਂਗੇ, ਆਹ ਪਿੰਡ ਲਈ ਕਰਾਂਗੇ, ਆਹ ਸ਼ਹਿਰ ਲਈ ਕਰਾਂਗੇ, ਕੀ ਲੱਗਦਾ ਪਿਆ ਵੀ ਉਹਨਾਂ ਤੇ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਲੀਡਰ ਦੇ ਕੋਈ ਵੀ ਹੈਗੇ ਆ ਜਿਹੜੇ ਹੋਣੇ ਚਾਹੀਦੇ ਨੇ ਵੀ ਜਾਂ ਫਿਰ ਵਾਅਦੇ ਉਹੀ ਜੇ ਕਰਨ ਜਿਹੜੇ ਪੂਰੇ ਹੋ ਸਕਣ?
ਨਹੀਂ, ਮੈਂ ਤਾਂ ਇਹ ਗੱਲ ਕਹੂੰ ਵੀ ਚੋਣ ਕਮਿਸ਼ਨ ਨੂੰ ਇੱਕ ਸੰਵਿਧਾਨਕ ਤੌਰ 'ਤੇ ਜਿਹੜਾ ਸਾਡਾ ਮੈਨੀਫੈਸਟੋ ਹੁੰਦਾ ਤੇ ਉਸ ਨੂੰ ਸੰਵਿਧਾਨਕ ਅੰਗ ਬਣਾ ਲੈਣਾ ਚਾਹੀਦਾ, ਤਾਂ ਕਿ ਉਸ 'ਤੇ ਉਹ ਟਾਈਮ ਬਾਉਂਡ ਕਰਕੇ ਕੰਮ ਕਰ ਲਵੇ। ਹੁਣ ਅਸੀਂ ਮੈਂ ਆਪਣੇ ਹਲਕੇ ਦੇ ਵਿੱਚ ਮੈਂ ਇੱਦੋਂ ਚੌਥੇ ਹਿੱਸੇ ਦੇ ਵੀ ਵੱਧ ਨਹੀਂ ਕੀਤੇ ਕੰਮ, ਅਸੀਂ ਨੱਬੇ ਪਰਸੈਂਟ ਕਰ ਰਹੇ ਹਾਂ। ਤੇ ਮੈਨੂੰ ਆਸ ਆ ਵੀ ਤੁਸੀਂ ਦੋ ਡੇਢ ਕੁ ਸਾਲ ਤੋਂ ਬਾਅਦ ਤੁਹਾਡੇ ਕੋਲ ਪ੍ਰਸ਼ਨ ਮੁੱਕ ਜਾਣਗੇ ਵੀ ਸਾਨੂੰ ਵੀ ਦੱਸੋ ਮੈਂ ਕੀ ਕਰਾਂ। ਮੈਂ ਤੁਹਾਨੂੰ ਇਹ ਕੁਐਸਚਨ ਕਰੂੰ, ਮੈਨੂੰ ਦੱਸੋ ਮੈਂ ਕੀ ਕਰਾਂ। ਅਸੀਂ ਸਾਡੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਇਹ ਉਸ ਖੇਤਰ 'ਚ ਕੰਮ ਕਰ। ਤੁਸੀਂ ਜੇ ਅੰਦਰੋਂ ਦੇਖੋ ਡਿਪਾਰਟਮੈਂਟ ਜਿਵੇਂ ਆਪਾਂ ਕਹਿੰਦੇ ਬੁਝੇ ਪਏ ਤੇ ਮੁਲਾਜ਼ਮ ਵਿੱਚ ਨਹੀਂ ਸੀ, ਫੰਡ ਨਹੀਂ ਤੇ। ਹੁਣ ਮੈਨੂੰ ਤੁਹਾਡਾ ਪੱਤਰਕਾਰ ਭਾਈਚਾਰਾ ਹੀ ਪੁੱਛਦਾ ਹੁਣ ਪੈਸੇ ਕਿੱਥੋਂ ਆ ਗਏ?
ਇਰੀਗੇਸ਼ਨ ਦਾ ਹੀ ਲੈ ਲਓ ਤੁਸੀਂ, ਤੁਸੀਂ ਪੰਚਾਇਤਾਂ ਦਾ ਪੈਸਾ ਲੈ ਲਓ, ਆਹ ਪੰਜ ਪੰਜ ਕਰੋੜ ਦੇ ਐਮ ਐਲ ਏ ਨੂੰ ਦੇ ਰਹੇ ਨੇ, ਮੰਨ ਲਓ ਲੋਕਲ ਬਾਡੀ ਦਾ ਦੇਖੋ, ਤੇ ਹੁਣ ਪੈਸੇ ਕਿੱਥੋਂ ਆ ਰਹੇ ਨੇ? ਤੇ ਜਦੋਂ ਪੈਸੇ ਕਿੱਥੇ ਜਾਂਦੇ ਸੀ? ਇਹਨਾਂ ਨੇ ਸਤਾਰਾਂ ਸਾਲਾਂ ਦਾ ਇਰੀਗੇਸ਼ਨ ਦਾ ਹੀ ਟੋਟਲ ਦਾ ਟੋਟਲ ਉਹ ਬੰਦ ਵੀ ਹੋ ਗਏ ਤੇ ਪਾਣੀ ਕਿੱਥੇ ਜਾਂਦਾ ਸੀ? ਤੇ ਜਿਹੜੀ ਸਰਕਾਰ ਦੀ ਨੀਅਤ ਪਹਿਲਾਂ ਸਿਰਫ ਸਰਕਾਰ ਦਾ ਏਜੰਡਾ ਸੀ ਉਹਨਾਂ ਦੇ ਪ੍ਰਾਈਵੇਟ ਆਪਣੇ ਢਿੱਡ ਭਰਨੇ, ਜਿਹੜਾ ਹੁਣ ਸਾਡੀ ਸਰਕਾਰ ਦਾ ਕੰਮ ਆ ਵੀ ਅਸੀਂ ਉਸ ਪੰਜਾਬ ਨੂੰ ਕਿਵੇਂ ਅਸੀਂ ਆਪਦੇ ਪੈਰਾਂ 'ਤੇ ਖਲੋਣ ਦਾ ਯਤਨ ਉਹਦਾ ਕਰਨਾ ਵੀ ਜਿਹੜਾ ਕਿ ਇੱਕ ਨੰਬਰ ਪੋਜੀਸ਼ਨ ਤੋਂ ਅਠਾਰਵੀਂ 'ਤੇ ਵਗ ਗਿਆ।
ਕੀ ਕਹੋਗੇ ਸਰ, ਤੁਹਾਡੇ ਲੈਟਰ ਵੀ ਦੋ ਸਾਲ ਪਹਿਲਾਂ ਵੀ ਤੁਸੀਂ ਮਾਨ ਸਰਕਾਰ ਨੂੰ ਭੇਜੇ, ਆਪਣੀ ਸਰਕਾਰ ਨੂੰ ਭੇਜੇ ਵੀ ਕਰਜ਼ਾ ਜਿਹੜੇ ਹੈਗੇ ਆ ਮੁਕਤ ਕੀਤਾ ਜਾਵੇ ਕਿਸਾਨਾਂ ਨੂੰ, ਜਿਹੜੇ ਇੰਨੇ ਇੰਨੇ ਲੰਮੇ ਲੰਮੇ ਸਮੇਂ ਕਰਜ਼ਾ ਲਿੱਤਾ, ਕਿੰਨਾ ਕੁ?
ਨਹੀਂ ਨਹੀਂ ਸੀ, ਦਲਿਤਾਂ ਦਾ ਭੇਜਿਆ ਸੀ ਮੈਂ, ਉਹ ਮੁਕਤ ਹੋ ਗਿਆ।
ਜੀ।
ਤੇ ਇੱਕ ਸਾਲ ਪਹਿਲਾਂ ਤੋਂ ਸਾਰੇ ਕਰਜ਼ੇ ਮੁਕਤ ਕਰ ਦਿੱਤੇ ਗਏ ਨੇ, ਜਿਹੜੇ ਸਾਡੇ ਦੋ ਬੋਰਡ ਤੇ ਉਹਨਾਂ ਦਾ ਜਿੰਨਾ ਕਰਜ਼ਾ ਸੀਗਾ ਮਾਫ ਕਰ ਦਿੱਤਾ ਗਿਆ। ਤੇ ਦੂਜੀ ਗੱਲ ਆ, ਤੁਸੀਂ ਮੇਰੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਇਹ ਤੋਂ ਬਾਅਦ ਪਹਿਲਾਂ ਮੈਂ ਬੋਲਿਆ ਹੋਊਗਾ ਸਭਾਵਾਂ 'ਚ ਕਿਤੇ ਵੀ ਬੋਲਿਆ ਹੂੰ, ਮੇਰੀ ਰਿਕਾਰਡਿੰਗ ਕੱਢ ਕੇ ਮੇਰੇ ਮੂਹਰੇ ਲੈ ਆਓ। ਜੀਵਨ ਦੇ ਵਿੱਚ ਇੱਕ ਸ਼ਬਦ ਜੇ ਪਰਮਾਤਮਾ ਦੇ ਸੁੱਤੇ ਪਏ ਨੇ ਵੀ ਮੇਰੇ ਮੂੰਹ ਚੋਂ ਸ਼ਬਦ ਕੋਈ ਕੱਢਦਾ, ਉਹਨੂੰ ਵੀ ਪੂਰਾ ਕਰੂੰਗਾ, ਕਿਉਂਕਿ ਮੈਨੂੰ ਕੁਦਰਤ ਦੀ ਪਰਮਾਤਮਾ ਦੀ ਐਡੀ ਵੱਡੀ ਥਾਪਣਾ ਵੀ ਮੈਂ ਅੱਜ ਤੱਕ ਕੋਈ ਐਸਾ ਜੋ ਮਨ 'ਚ ਸੋਚ ਲਿਆ ਉਹ ਕੰਮ ਪੂਰਾ ਕਰ ਹੀ ਦੇਣਾ। ਤੇ ਤਾਂ ਸੰਗਤ ਇੰਨਾ ਪਿਆਰ ਦਿੰਦੀ ਆ, ਜਦੋਂ ਅਸੀਂ ਇਲਾਕੇ ਜਾਂਦੇ ਹਾਂ, ਮੇਰੇ ਤੋਂ ਤਾਂ ਇੰਨੇ ਕੰਮਾਂ ਦੇ ਉਦਘਾਟਨ ਨਹੀਂ ਹੋ ਰਹੇ ਜਿੰਨੇ ਮੇਰੇ ਕੰਮ ਆਰੰਭੇ ਹੋਏ ਨੇ। ਕਈ ਉਹ ਤੋਂ ਬਿਨਾਂ ਹੀ ਰਹੇ ਨੇ, ਮੈਂ ਕਿਹਾ ਕੋਈ ਗੱਲ ਨਹੀਂ, ਲੋਕਾਂ ਨੂੰ ਤਾਂ ਪਤਾ ਹੀ ਹੈ। ਮਤਲਬ ਕਿੰਨੇ ਕੰਮ ਨੇ ਜਿੱਥੇ ਕਿ ਨਹੀਂ ਸਾਤੋਂ ਟਾਈਮ ਨਹੀਂ ਲੱਗਦਾ। ਜਿਵੇਂ ਹੁਣ ਅਸੀਂ ਐਜੂਕੇਸ਼ਨ ਦੀ ਸਿੱਖਿਆ ਕ੍ਰਾਂਤੀ 'ਤੇ ਚੱਲ ਰਹੇ ਹਾਂ ਅਤੇ ਬਹੁਤ ਸਾਰੇ ਹੋਰ ਸਾਡੇ ਕੰਮ ਰਹਿ ਜਾਂਦੇ ਨੇ।
ਇਹ ਸੱਚ ਹੈ ਜੀ ਕਿ ਮਹੀਨੇ ਤੱਕ ਅਮਰਗੜ੍ਹ ਬਾਈਪਾਸ ਦਾ ਕੰਮ ਸ਼ੁਰੂ ਹੋਣ ਵਾਲਾ ਜੀ?
ਅਤੇ ਉਹ ਪੇਪਰ ਵਰਕ ਆ ਜੀ, ਉਹਦੀ ਪਹਿਲਾਂ ਉੱਪਰ ਡਰੋਨ 'ਤੇ ਉਹਦੀ ਰੂਟ ਬਣ ਰਹੇ ਨੇ, ਫਿਰ ਰੂਟ ਬਣ ਕੇ ਦੁਬਾਰਾ ਹੁੰਦਾ।
ਇਸ ਸਰਕਾਰ ਹੋਣੀ ਵਾਲੀ
ਦੇਖੋ ਅਸੀਂ ਤਾਂ ਹੁਣ ਜੱਦੀ ਲੱਗੇ ਹੋਏ ਹਾਂ, ਸਰਕਾਰ ਤੋਂ ਬਾਅਦ ਤਾਂ ਪਹਿਲਾਂ ਨਹੀਂ ਹੋਇਆ ਅਤੇ ਹੁਣ ਇਹ ਹੋਊਗਾ ਤਾਂ ਸਾਡੀ ਸਰਕਾਰ ਜਾਊ, ਮੁੜ ਕੇ ਕਿਹਨੇ ਕਰਨਾ।
ਫਾਇਦਾ ਹੋਊ ਲੋਕਾਂ ਨੂੰ।
ਅਤੇ ਉਹ ਤੋਂ ਬਾਅਦ ਮੈਂ ਤੁਹਾਨੂੰ ਖੁਸ਼ੀ ਦੀ ਗੱਲ ਦੱਸਦਾ, ਇਕੱਲਾ ਫੋਰੈਸਟ ਦੀ ਨੋ ਡਿਊ ਰਹਿੰਦਾ ਆਪਣੇ ਜਿਹੜੀ ਜੋੜੇ ਪੁਲ malerkotla ਤੋਂ ਜੋੜੇ ਪੁਲ, ਜੋੜੇ ਪੁਲ ਦਾ ਵੀ ਕੰਮ ਡਰਾਇੰਗ ਬਣਨ ਲੱਗ ਗਈ, ਬਹੁਤ ਵੱਡੀ ਗੱਲ ਹੈ। ਜੋੜੇ ਪੁਲਾਂ ਦੀ ਡਰਾਇੰਗ ਬਣਨ ਲੱਗ ਗਈ, ਇਹਦੀ ਇਕੱਲੀ ਫੋਰੈਸਟ ਦੀ ਨੋ ਡਿਊ ਆ ਗਿਆ ਅਤੇ ਤੀਜੇ ਦਿਨ ਸਾਡੇ ਉਹਨਾਂ ਨੇ ਬੂਟੇ ਪੱਟਣ ਸ਼ੁਰੂ ਕਰ ਦਿੰਦੇ ਨੇ ਅਤੇ ਫਿਰ ਮਹੀਨੇ ਡੇਢ ਮਹੀਨੇ ਤੋਂ ਬਾਅਦ ਸੜਕ ਬਣਨ ਲੱਗ ਜਾਂਦੀ ਹੈ। ਅਤੇ ਇੱਕ ਮੈਂ ਤੁਹਾਨੂੰ ਇਹ ਤੇਤੀ ਫੁੱਟ ਬਣੂਗੀ, ਡਬਲ ਲਾਈਨ ਲਈ ਨਾ ਥਾਂ ਥੂ ਉਹਨਾਂ ਦੇਣਾ ਲੱਭਣਾ ਬਹੁਤ ਔਖਾ ਹੋ ਜਾਂਦਾ।
ਡਬਲ ਲਾਈਨ ਬਣਨੀ ਸੈਂਟਰ।
ਅਤੇ ਇਹਦੇ ਲਈ ਵੀ ਸਾਡੇ ਸਤਾ ਸਾਢੇ ਸੱਤ ਹੈਕਟੇਅਰ ਅਠਾਰਾਂ ਵੀਹ ਏਕੜ ਬਣਦੇ ਨੇ, ਇੰਨੀ ਜ਼ਮੀਨ ਫੋਰੈਸਟ ਨੂੰ ਅਸੀਂ ਪੰਚਾਇਤਾਂ ਤੋਂ ਫੋਰੈਸਟ ਲਾਉਣ ਦੇ ਲਈ ਲੈ ਕੇ ਦਿੱਤੀ ਆ। ਇਹ ਕੰਮ ਕੋਈ ਇੱਕ ਦਿਨ ਦਾ ਨਹੀਂ ਹੈਗਾ। ਮੈਨੂੰ ਢਾਈ ਸਾਲ ਹੋ ਗਏ, ਨੋ ਡਿਊ ਹੀ ਬਹੁਤ ਹੁੰਦੇ ਨੇ। ਪਹਿਲਾਂ ਤੁਹਾਡੇ ਬਿਜਲੀ ਬੋਰਡ ਤੋਂ ਅੱਡ ਆ, ਟੈਲੀਫੋਨ ਐਕਸਚੇਂਜ ਤੋਂ ਅਲੱਗ, ਫੋਰੈਸਟ ਸਾਰਿਆਂ ਨੂੰ ਵੱਡਾ ਫੋਰੈਸਟ ਦਾ ਹੁੰਦਾ, ਸਾਰੇ ਡਿਪਾਰਟਮੈਂਟਾਂ ਤੋਂ ਅਲੱਗ ਅਲੱਗ, ਬਹੁਤ ਔਖੇ ਹੁੰਦੇ।
ਨਸ਼ਿਆਂ ਬਾਰੇ ਕੀ ਕਹਿਣਾ ਚਾਹੁੰਦੇ ਨੌਜਵਾਨ?
ਦੇਖੋ, ਜੀਵਨ ਤਾਂ ਆਜ਼ਾਦੀ ਦਾ, ਜਿਹਨੇ ਨਸ਼ੇ ਦੀ ਕਿਸੇ ਚੀਜ਼ ਦੀ ਗੁਲਾਮੀ ਲੈ ਲਈ ਉਹ ਤਾਂ ਜੀਵਨ ਕਾਹਦਾ, ਤਾਂ ਨਰਕ। ਮੈਂ ਤਾਂ ਨੌਜਵਾਨਾਂ ਨੂੰ ਇਹੀ ਕਹੂੰ, ਮੈਂ ਖੁਦ ਵੀ ਕਈ ਸੁਭਾਵਾਂ 'ਚ ਵੀ ਬੋਲਿਆ, ਮੈਂ ਮੇਰੇ ਫਾਦਰ ਨੇ ਇੱਕ ਪੱਚੀ ਪੈਸੇ ਦਾ ਇੱਕ ਛੋਟਾ ਜਿਹਾ ਕਿਤਾਬਚਾ ਲਿਆਂਦਾ ਸੀ ਅਤੇ ਇਹ ਮੈਨੂੰ ਇਹਦਾ ਅੱਸੀ ਉਨਾਸੀ ਦੀ ਗੱਲ ਆ, ਉੱਨੀ ਸੌ ਪੱਚੀ ਪੈਸੇ ਨੇ ਮੇਰੀ ਜ਼ਿੰਦਗੀ ਬਦਲਤੀ। ਮੈਂ ਅੱਜ ਤੱਕ ਨਾ ਨਸ਼ੇ ਦਾ ਨਾ ਦੂਜੇ ਦਾ ਕੋਈ ਨਹੀਂ, ਉਹਦੇ ਐਨਕ ਜੀ ਜਵਾਨੀ ਦੀ ਰੱਖੋ। ਨੌਜਵਾਨਾਂ ਦਾ ਮੈਂ ਬੇਨਤੀ ਕਰੂੰ, ਤੁਸੀਂ ਜਵਾਨੀ ਦਾ ਆਨੰਦ ਮਾਣ ਕੇ ਤਾਂ ਦੇਖੋ, ਨਸ਼ਿਆਂ ਦੀ ਜਿਹੜੀ ਜ਼ਿੰਦਗੀ ਹੈ ਇੱਦੂ ਵੱਧ ਕਾਇਰਤਾਪੂਰਨ, ਇੱਦੂ ਵੱਧ ਮਾੜੀ ਜ਼ਿੰਦਗੀ ਜੀਵਨ ਦੇ ਵਿੱਚ ਹੋਰ ਕੋਈ ਹੈ ਹੀ ਨਹੀਂ। ਜਵਾਨੀ ਆ ਜਿਹੜੀ ਇਹ ਪਰਮਾਤਮਾ ਤੁਹਾਨੂੰ ਦਿੰਦਾ, ਇਸ ਨੂੰ ਪੋਜੀਟਿਵ ਮਾਈਂਡ ਦੇ ਨਾਲ ਰੱਖੋ ਅਤੇ ਤੰਦਰੁਸਤ।
ਕਿੰਨੇ ਕੁ ਢੱਲ ਪੈ ਲਈ ਸਰ?
ਬਿਲਕੁਲ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਲੋਕ ਇਸ ਤੋਂ ਖੁਸ਼ ਵੀ ਨੇ ਅਤੇ ਮੈਨੂੰ ਲੱਗਦਾ ਵੀ ਹੁਣ ਨਵੀਂ ਪੀੜ੍ਹੀ ਤਾਂ ਤੋਬਾ ਤੋਬਾ ਹੀ ਕਰ ਰਹੀ ਆ ਅਤੇ ਨਵੀਂ ਪੁਰਾਣਿਆਂ ਨੂੰ ਸਮਾਂ ਲੱਗੂਗਾ ਅਤੇ ਨਵੇਂ ਨੂੰ ਅਸੀਂ ਐਂਟਰ ਨਹੀਂ ਹੋਣ ਦੇਣਾ।